ਅਗਰ ਅਸੀਂ ਥਰਡ ਲਾਰਜੈਸਟ ਇਕਨੋਮੀ ਬਣਨਾ ਹੈ, ਪੰਜਾਬ ਨੂੰ ਜਾਂ ਲੁਧਿਆਣੇ ਨੂੰ ਉਨੀ ਹੀ ਤਰੱਕੀ ਕਰਨੀ ਪੈਣੀ ਹੈ। ਇਹ ਬਹੁਤ ਮੁੱਢਲੇ ਤੇ ਅਗਾਊਂ ਅੱਗੇ ਨਿਕਲਣ ਵਾਲੀਆਂ ਸਟੇਟਾਂ ਨੇ ਔਰ ਲੋਕੀ ਬਹੁਤ ਮਿਹਨਤੀ ਨੇ। ਖਾਸ ਕਰਕੇ ਬਾਹਰੋਂ ਲੋਕ ਆਏ, ਡਿਸਪਲੇ ਕੀਤਾ, ਪ੍ਰੋਡਕਟ ਦੇ ਡਿਸਪਲੇ ਕੀਤੀ ਔਰ ਉਹਨੂੰ ਇਨੋਵੇਸ਼ਨ ਕਰਕੇ ਔਰ ਬੜਾ ਅੱਛਾ ਲੱਗਿਆ ਕਿ ਲੁਧਿਆਣਾ 'ਚ ਇੰਨਾ ਅੱਛਾ ਕੰਮ ਹੋ ਰਿਹਾ। ਮੈਂ ਸਮਝਦਾ ਵੀ ਆਉਣ ਵਾਲੇ ਸਮੇਂ 'ਚ ਬਹੁਤ ਜ਼ਿਆਦਾ ਵਾਧਾ ਮਿਲੇਗਾ।
ਲੰਬੇ ਸਮੇਂ ਤੋਂ ਲੁਧਿਆਣਾ ਦੀ ਗੱਲ ਕਰੀਏ ਤਾਂ ਏਅਰਪੋਰਟ ਦੀ ਉਡੀਕ ਬੜੀ ਚੱਲ ਰਹੀ ਹੈ, ਮਤਲਬ ਚਰਚੇ ਵੀ ਚੱਲਦੇ ਰਹਿੰਦੇ ਨੇ ਵੀ ਹੁਣ ਓਪਨ ਹੋ ਜਾਣਾ, ਹੁਣ ਸ਼ੁਰੂਆਤ ਹੋ ਜਾਏਗੀ।
ਇਹ ਏਅਰਪੋਰਟ ਦੀ ਸ਼ੁਰੂਆਤ 'ਚ ਕੋਈ ਲੰਬੀ ਚੌੜੀ ਮੈਨੂੰ ਡਿਲੇ ਨਹੀਂ ਲੱਗ ਰਹੀ ਹੈ। ਥੋੜ੍ਹਾ ਜਿਹਾ ਫਿਆਸਕੋ ਹੋ ਗਿਆ, ਜੋ ਥੋੜ੍ਹਾ ਬਹੁਤਾ ਰੋਸਟਰ ਦਾ ਫਿਆਸਕੋ ਹੋ ਗਿਆ, ਸੇਫਟੀ ਦਾ ਫਿਆਸਕੋ ਹੋ ਗਿਆ, ਕੋਈ ਫਲਾਈਟਸ, ਇਹਦੇ ਕਰਕੇ ਥੋੜ੍ਹੀ ਜਿਹੀ ਮੈਨੂੰ ਡਿਲੇ ਲੱਗ ਰਹੀ ਹੈ।
ਸਰ, ਤੁਹਾਡੀ ਇੰਡਸਟਰੀ ਮਿਨਿਸਟਰ ਨਾਲ ਨਜ਼ਦੀਕੀਆਂ ਕਿਸੇ ਤੋਂ ਛੁਪੀਆਂ ਨਹੀਂ ਹੈਗੀਆਂ। ਕਹਿੰਦੇ ਲੋਕਾਂ ਦੀ ਬੜੀ ਉਮੀਦ ਹੈ ਕਿ ਦੋਨੋਂ ਦੋਸਤ ਮਿਲ ਕੇ ਲੁਧਿਆਣਾ ਨੂੰ ਬਹੁਤ ਵਧੀਆ ਵਧੀਆ ਤੋਹਫੇ ਦੇਣਗੇ, ਪੰਜਾਬ ਨੂੰ ਇਨਫੈਕਟ ਦੇਣਗੇ।
ਦੇਖੋ, ਜੋ ਸਾਡੇ ਇੰਡਸਟਰੀ ਮਿਨਿਸਟਰ ਨੇ ਅਰੋੜਾ ਸਾਹਿਬ, ਸੰਜੀਵ ਜੀ, ਉਹ ਬੜੇ ਪੈਸ਼ਨੇਟ ਨੇ, ਉਹਨਾਂ ਦੀ ਬੜੀ ਭਾਰੀ ਕਮਿਟਮੈਂਟ ਹੈ। ਜੋ ਸਾਨੂੰ ਜ਼ਿੰਮੇਵਾਰੀ ਲਾਣਗੇ ਕਿ ਤੁਸੀਂ ਇੱਥੋਂ ਦੀ ਵਕਾਲਤ ਦਿੱਲੀ ਜਾ ਕਰੋ, ਅਸੀਂ ਉਹਨਾਂ ਦੀ ਪੂਰੀ ਵਕਾਲਤ ਦਿੱਲੀ ਜਾ ਕਰਾਂਗੇ।
Jan Hetaishi, TRP नहीं भरोसा आपका।
ਐਗਜ਼ੀਬਿਸ਼ਨ ਦੇ ਵਿੱਚ ਪਹੁੰਚੇ ਹੋ ਹੋਜ਼ਰੀ ਟੈਕਸਟਾਈਲ ਨੂੰ ਲੈ ਕੇ, ਸਰ ਕੀ ਲੱਗ ਰਿਹਾ ਕਿਸ ਤਰੀਕੇ ਦੇ ਨਾਲ ਚੇਂਜ ਆਏਗਾ?
ਦੇਖੋ, ਲੋਕਾਂ ਨੇ ਬਹੁਤ ਅੱਛਾ ਪ੍ਰਯਾਸ ਕੀਤਾ ਹੈ ਔਰ ਜੋ ਡਿਸਪਲੇ, ਪ੍ਰੈਜੈਂਟੇਸ਼ਨਸ, ਇਨੋਵੇਸ਼ਨ ਜੋ ਲੋਕਾਂ ਨੇ ਦਿਖਾਈਆਂ ਨੇ ਔਰ ਖਾਸ ਕਰਕੇ ਬਾਹਰੋਂ ਲੋਕ ਆਏ, ਡਿਸਪਲੇ ਕੀਤਾ, ਪ੍ਰੋਡਕਟ ਦੇ ਡਿਸਪਲੇ ਕੀਤੀ ਔਰ ਉਹਨੂੰ ਇਨੋਵੇਸ਼ਨ ਕਰਕੇ ਔਰ ਬੜਾ ਅੱਛਾ ਲੱਗਿਆ ਕਿ ਲੁਧਿਆਣਾ 'ਚ ਇੰਨਾ ਅੱਛਾ ਕੰਮ ਹੋ ਰਿਹਾ। ਮੈਂ ਸਮਝਦਾ ਵੀ ਆਉਣ ਵਾਲੇ ਸਮੇਂ 'ਚ ਬਹੁਤ ਜ਼ਿਆਦਾ ਵਾਧਾ ਮਿਲੇਗਾ।
ਸਰ, ਜੇਕਰ ਗੱਲ ਕਰੀਏ ਹੁਣ ਬਤੌਰ ਰਾਜਸਭਾਮੈਂਬਰ ਤੁਸੀਂ ਹੁਣ ਆਏ ਹੋ ਲੁਧਿਆਣਾ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਲੁਧਿਆਣਾ ਦੀ ਬਿਹਤਰੀ ਦੇ ਲਈ ਕੀ ਸੋਚ ਰਹੇ ਹੋ ਵੀ ਕਿਹੜੀਆਂ ਸਮੱਸਿਆ ਜਿਨ੍ਹਾਂ ਦਾ ਤੁਸੀਂ ਹੱਲ ਪਹਿਲੇ ਨੰਬਰ 'ਤੇ ਕਰਨ ਬਾਰੇ ਸੋਚ ਰਹੇ ਹੋ?
ਦੇਖੋ, ਸਮੱਸਿਆ ਤਾਂ ਰਹਿੰਦੀਆਂ ਹੀ ਹੁੰਦੀਆਂ ਨੇ, ਇਹ ਕਹੀ ਕਿ ਸਮੱਸਿਆ ਦਾ ਹੱਲ, ਲੇਕਿਨ ਸਮੱਸਿਆ ਦਾ ਹੱਲ ਲੱਭਣਾ ਕੰਮ ਹੈ। ਜੋ ਜੋ ਵੀ ਸਾਡੇ ਕਾਰੋਬਾਰੀ ਨੂੰ, ਸਾਡੇ ਆਮ ਨਾਗਰਿਕ ਨੂੰ ਜਾਂ ਜਿਸ ਨਾਲ ਰੋਜ਼ਗਾਰ ਵੱਧ ਸਕਦਾ ਹੋਵੇ, ਸਾਡੇ ਦੇਸ਼ ਦੀ ਤਰੱਕੀ ਹੋ ਸਕਦੀ ਹੋਵੇ, ਸੋਸ਼ਲ ਹਾਰਮੋਨੀ ਹੈ, ਗਰੋਥ ਹੈ ਔਰ ਸਾਡੇ ਸ਼ਹਿਰ ਦਾ ਨਾਮ ਹੋ ਸਕਦਾ ਹੋਵੇ, ਪੰਜਾਬ ਦਾ ਨਾਮ ਹੋ ਸਕਦਾ ਹੋਵੇ, ਕਿਉਂਕਿ ਜਦ ਵੀ ਕੁਝ ਕੰਮ ਕਰਾਂਗੇ, ਪੰਜਾਬ ਦਾ ਹਿੱਸਾ, ਪੰਜਾਬ ਦੀ ਹਿੱਸੇਦਾਰੀ ਹਿੰਦੁਸਤਾਨ ਦੀ ਗਰੋਥ ਸਟੋਰੀ 'ਚ ਬਹੁਤ ਵੱਡੀ ਰਹੀ ਹੈ। ਅਗਰ ਅਸੀਂ ਥਰਡ ਲਾਰਜੈਸਟ ਇਕਨੋਮੀ ਬਣਨਾ ਹੈ, ਪੰਜਾਬ ਨੂੰ ਜਾਂ ਲੁਧਿਆਣੇ ਨੂੰ ਉਨੀ ਹੀ ਤਰੱਕੀ ਕਰਨੀ ਪੈਣੀ ਹੈ। ਇਹ ਬਹੁਤ ਮੁੱਢਲੇ ਤੇ ਅਗਾਊਂ ਅੱਗੇ ਨਿਕਲਣ ਵਾਲੀਆਂ ਸਟੇਟਾਂ ਨੇ ਔਰ ਲੋਕੀ ਬਹੁਤ ਮਿਹਨਤੀ ਨੇ ਔਰ ਸਾਨੂੰ ਪੂਰਾ ਨਾਜ਼ ਹੈ ਕਿ ਜਿਹੜੀ ਸਾਡੀ ਗਰੋਥ ਸਟੋਰੀ ਹੈ ਇੱਥੋਂ ਹੀ ਸ਼ੁਰੂ ਹੋਣੀ ਹੈ ਔਰ ਇੱਥੋਂ ਹੀ ਅੱਗੇ ਨਿਕਲ ਕੇ ਜਾਣੀ ਹੈ।
ਸਰ, ਲੰਬੇ ਸਮੇਂ ਤੋਂ ਲੁਧਿਆਣਾ ਦੀ ਗੱਲ ਕਰੀਏ ਤਾਂ ਏਅਰਪੋਰਟ ਦੀ ਉਡੀਕ ਬੜੀ ਚੱਲ ਰਹੀ ਹੈ, ਮਤਲਬ ਚਰਚੇ ਵੀ ਚੱਲਦੇ ਰਹਿੰਦੇ ਨੇ ਵੀ ਹੁਣ ਓਪਨ ਹੋ ਜਾਣਾ, ਹੁਣ ਸ਼ੁਰੂਆਤ ਹੋ ਜਾਏਗੀ।
ਇਹ ਏਅਰਪੋਰਟ ਦੀ ਸ਼ੁਰੂਆਤ 'ਚ ਕੋਈ ਲੰਬੀ ਚੌੜੀ ਮੈਨੂੰ ਡਿਲੇ ਨਹੀਂ ਲੱਗ ਰਹੀ ਹੈ। ਥੋੜ੍ਹਾ ਜਿਹਾ ਫਿਆਸਕੋ ਹੋ ਗਿਆ, ਜੋ ਥੋੜ੍ਹਾ ਬਹੁਤਾ ਰੋਸਟਰ ਦਾ ਫਿਆਸਕੋ ਹੋ ਗਿਆ, ਸੇਫਟੀ ਦਾ ਫਿਆਸਕੋ ਹੋ ਗਿਆ, ਕੋਈ ਫਲਾਈਟਸ, ਇਹਦੇ ਕਰਕੇ ਥੋੜ੍ਹੀ ਜਿਹੀ ਮੈਨੂੰ ਡਿਲੇ ਲੱਗ ਰਹੀ ਹੈ। But as soon as the weather glows ਔਰ ਇਹ ਚੀਜ਼ਾਂ ਹੀ ਚੀਜ਼ਾਂ ਇਹ ਏਅਰ ਸੇਫਟੀ ਨਾਲ ਲੱਗ ਕੇ ਦੂਰ ਹੋ ਜਾਣਗੀਆਂ। ਤਾਂ ਮੈਨੂੰ ਪੂਰੀ ਉਮੀਦ ਹੈ ਕਿ ਇਹ ਬਹੁਤ ਜਲਦੀ ਤੁਹਾਨੂੰ ਖੁਸ਼ਖਬਰੀ ਮਿਲੇਗੀ।
ਕਿੰਨੀ ਕੁ ਉਮੀਦ ਮਤਲਬ ਹੁਣ?
ਦੇਖੋ, ਮੈਨੂੰ ਤਾਂ ਲੱਗਦਾ ਹੈ ਥੋੜ੍ਹਾ ਮੌਸਮ ਔਰ ਇਹ ਜਿਹੜਾ ਫਿਆਸਕੋ ਹੈ ਏਅਰ ਸੇਫਟੀ ਦਾ ਦੂਰ ਹੁੰਦਾ ਹੀ।
ਸਰ, ਬਰਨਾਲਾ ਨੂੰ ਤੁਸੀਂ ਨਾ ਟ੍ਰੇਨ ਦਵਾਤੀ ਤੇ ਲੋਕਾਂ ਨੂੰ ਉਮੀਦ ਹੋਰ ਜ਼ਿਆਦਾ ਜਾਗ ਗਈ ਕਹਿੰਦੇ।
ਨਹੀਂ, ਉਹ ਦੇਖੋ, ਲੁਧਿਆਣਾ ਦਾ ਏਅਰਪੋਰਟ ਬੜੀ ਜਲਦੀ ਸ਼ੁਰੂ ਹੋਏਗਾ ਔਰ ਇਹ ਇਕੱਲੀ ਦਿੱਲੀ ਨਹੀਂ, ਲੁਧਿਆਣਾ ਦੀ ਕਨੈਕਟੀਵਿਟੀ ਔਰ ਅੱਛੇ ਸ਼ਹਿਰਾਂ ਨਾਲ ਹੋਏਗੀ। ਜੋ ਸਰਕਾਰ ਦਾ ਵਾਅਦਾ ਹੈ ਔਰ ਜੋ ਉਹਨਾਂ ਦੀ ਇੱਕ ਅਸ਼ੋਰੈਂਸ ਹੈ ਕਿ ਲੁਧਿਆਣੇ ਤੋਂ ਕਨੈਕਟੀਵਿਟੀ ਹਰੇਕ ਵੱਡੇ ਸ਼ਹਿਰਾਂ ਨਾਲ ਰਹੇਗੀ ਔਰ ਇੰਟਰਨੈਸ਼ਨਲ ਕਨੈਕਟੀਵਿਟੀ ਜਿਹੜੀ ਸਾਡੀ ਫਲਾਈਟ ਜਾਂਦੀ ਉਹਨੂੰ ਕਿੱਦਾਂ ਸਹੂਲਤ ਮਿਲੇਗੀ।
ਸਰ, ਤੁਹਾਡੇ ਇੰਡਸਟਰੀ ਮਿਨਿਸਟਰ ਨਾਲ ਨਜ਼ਦੀਕੀਆਂ ਕਿਸੇ ਤੋਂ ਛੁਪੀਆਂ ਨਹੀਂ ਹੈਗੀਆਂ, ਕਹਿੰਦੇ ਲੋਕਾਂ ਦੀ ਬੜੀ ਉਮੀਦ ਹੈ ਕਿ ਦੋਨੋਂ ਦੋਸਤ ਮਿਲ ਕੇ ਲੁਧਿਆਣਾ ਨੂੰ ਬਹੁਤ ਵਧੀਆ ਵਧੀਆ ਤੋਹਫੇ ਦੇਣਗੇ, ਪੰਜਾਬ ਨੂੰ ਇਨਫੈਕਟ ਦੇਣਗੇ।
ਦੇਖੋ, ਜੋ ਸਾਡੇ ਇੰਡਸਟਰੀ ਮਿਨਿਸਟਰ ਨੇ ਅਰੋੜਾ ਸਾਹਿਬ, ਸੰਜੀਵ ਜੀ, ਉਹ ਬੜੇ ਪੈਸ਼ਨੇਟ ਨੇ, ਉਹਨਾਂ ਦੀ ਬੜੀ ਭਾਰੀ ਕਮਿਟਮੈਂਟ ਹੈ।
ਜੀ ਜੀ ਜੀ,
ਜੋ ਸਾਨੂੰ ਜ਼ਿੰਮੇਵਾਰੀ ਲਾਉਣਗੇ ਕਿ ਤੁਸੀਂ ਇੱਥੋਂ ਦੀ ਵਕਾਲਤ ਦਿੱਲੀ ਜਾ ਕਰੋ, ਅਸੀਂ ਉਹਨਾਂ ਦੀ ਪੂਰੀ ਵਕਾਲਤ ਦਿੱਲੀ ਜਾ ਕਰਾਂਗੇ।
ਠੀਕ ਹੈ, thank you sir.